ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੀ ਵਾਰ ਏ, ਪਲਵਿੰਦਰ ਪੜ੍ਹੇਗਾ, ਤੁਸੀਂ ਧਿਆਨ ਨਾਲ ਸੁਣਿਓ। ਸਾਧ ਸੰਗਤ ਦੀ ਮਹੱਤਤਾ ਕਿੰਨੀ ਵੱਡੀ ਏ, ਸਾਧ ਸੰਗਤ ਦੀ ਵਡਿਆਈ ਕਿੰਨੀ ਏ, ਤੇ ਭਾਗਾਂ ਵਾਲਿਆਂ ਨੂੰ ਗੁਰੂ ਦੀ ਸੰਗਤ ਅਸੀਸ ਦਿੰਦੀ ਹੁੰਦੀ। ਮਾਂ ਭਾਨੀ ਨੇ ਕਿਹਾ ਸੀ, ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੂ ਤੁਮਕੋ ਹਰ ਹਰ, ਸਦਾ ਭਜੋ ਜਗਦੀਸ਼। ਕਹਿਣ ਲੱਗੀ ਸੀ ਮਾਂ ਭਾਨੀ, ਗੁਰੂ ਅਰਜਨ ਸਾਹਿਬ ਕਹਿੰਦੇ ਮੇਰੀ ਮਾਂ ਮੈਨੂੰ ਕਹਿੰਦੀ ਏ ਮਾਤਾ ਭਾਨੀ ਕਿ ਹੇ ਅਕਾਲ ਪੁਰਖ, ਮੇਰੇ ਪੁੱਤਰ ਤੇ ਐਸੀ ਕਿਰਪਾ ਕਰੀਂ ਸਤ ਸੰਗੀਆਂ ਨਾਲ ਇਹਦੀ ਪ੍ਰੀਤ ਬਣੀ ਰਵੇ, ਸਾਧ ਸੰਗਤ ਦਾ ਇਹਦੇ ਸਿਰ ਤੇ ਹੱਥ ਰਵੇ। ਸੱਚ ਜਾਣਿਓ, ਜਿਨ੍ਹਾਂ ਦੇ ਸਿਰ ਤੇ ਗੁਰੂ ਦੀ ਸੰਗਤ ਦਾ ਹੱਥ ਹੁੰਦਾ ਨਾ, ਉਹ ਸਵਾਹ ਨੂੰ ਵੀ ਹੱਥ ਲਾਉਂਦੇ ਨੇ, ਉਹ ਵੀ ਸੋਨਾ ਬਣ ਜਾਂਦੀ। ਇਹ ਰਹਿਮਤ ਹੁੰਦੀ, ਕਿਉਂਕਿ ਸਾਧ ਸੰਗਤ ਦੇ ਵਿੱਚ ਬਹੁਤ ਬਖਸ਼ਿਸ਼ਾਂ ਨੇ, ਬੜੀਆਂ ਰਹਿਮਤਾਂ ਨੇ। ਬਸ ਮੈਂ ਟਿਊਕ ਮਾਤਰ ਬੇਨਤੀ ਕਰਨਾ। ਭਾਈ ਸਾਹਿਬ ਕੀ ਕਹਿੰਦੇ ਨੇ? ਹਾਂਜੀ।
ਸੁਖ ਰਾਜੇ ਹਰੀ ਚੰਦ ਘਰ, ਨਾਰ ਸੋ ਤਾਰਾ ਲੋਚਨ ਰਾਣੀ।
ਤਾਰਾ ਰਾਣੀ ਹਰੀ ਚੰਦ ਦੇ, ਰਾਜੇ ਹਰੀ ਚੰਦ ਦੇ ਘਰ ਵਾਲੀ ਏ, ਪਰ ਹੈ ਭਾਗਾਂ ਵਾਲੀ ਸੰਗਤ ਜੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਰੱਬ ਨਾਲ ਬੜਾ ਪਿਆਰ ਹੈ। ਜਿਹੜਾ ਰਾਜਾ ਸੀ ਨਾ, ਉਹ ਕਾਮੀ ਪੁਰਸ਼ ਸੀ, ਉਹ ਵਾਸ਼ਨਾ ਦਾ ਭੁੱਖਾ ਸੀ, ਉਹਦੀ ਸੋਚ ਰੱਬ ਵਾਲੇ ਪਾਸੇ ਨਹੀਂ ਸੀ। ਇਹ ਜਿਹੜੀ ਤਾਰਾ ਰਾਣੀ ਸੀ, ਇਹਦੇ ਅੰਦਰ ਬੜੀ ਖਿੱਚ ਰਹਿੰਦੀ ਸੀ ਰੱਬ ਦੀ, ਪਰਮਾਤਮਾ ਦੀ। ਹੁਣ ਦੇਖੋ, ਆਪਾਂ ਵੇਖਨੇ ਆ ਸੰਸਾਰ ਦੇ ਵਿੱਚ ਕਿੰਨੇ ਜੀਵ ਨੇ ਸਾਧ ਸੰਗਤ ਜੀ, ਕਿੰਨੇ ਗ੍ਰਸਤ ਮਾਰਗ ਕਈਆਂ ਨੇ ਅਪਣਾਇਆ ਹੈ, ਤੇ ਪਤੀ ਪਤਨੀ ਦਾ ਸੁਭਾਅ ਇੱਕ ਥੋੜਾ ਹੁੰਦਾ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਤਕਰੀਬਨ ਤੁਸੀਂ ਵੇਖ ਲਓ ਘੁੰਮ ਫਿਰ ਕੇ ਪਚਾਨਵੇਂ ਪਰਸੈਂਟ ਲੋਕ ਅਲੱਗ-ਅਲੱਗ ਨੇ, ਇੱਕ ਸੁਭਾਅ ਨਹੀਂ ਹੈਗਾ। ਪਤਨੀ ਦੀ ਥੋਟ ਅਲੱਗ ਹੈ ਤੇ ਪਤੀ ਦੀ ਥੋਟ ਅਲੱਗ ਹੈ, ਇੱਕ ਨਹੀਂ ਹੈ। ਹੁਣ ਇਸੇ ਤਰ੍ਹਾਂ ਇਹ ਰਾਜੇ ਦੀ ਸੋਚ ਅਲੱਗ ਸੀ, ਪਤਨੀ ਜਿਹੜੀ ਰਾਣੀ ਸੀ ਤਾਰਾ ਰਾਣੀ ਦੀ ਸੋਚ ਅਲੱਗ ਸੀ, ਇਹ ਰੱਬ ਵਾਲੇ ਪਾਸੇ ਸੀ। ਜਿਹੜੀ ਮੈਂ ਬੇਨਤੀ ਕਰਨੀ ਚਾਹਨਾ, ਹਿਰਦੇ 'ਚ ਵਸਾ ਲਿਓ, ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜ ਲਿਓ, ਗੁਰੂ ਦੀ ਸੰਗਤ ਦੇ ਚਰਨ ਫੜ ਲਿਓ, ਕਿਸੇ ਚੀਜ਼ ਦੀ ਘਾਟ ਨਹੀਂ ਰਹਿਣੀ। ਆ ਦੇਖਿਓ, ਸਭ ਤੋਂ ਵੱਡਾ ਦੁੱਖ ਹੈ ਔਰਤ ਵਾਸਤੇ ਕਿਹੜਾ? ਜਿਹਦਾ ਪਤੀ ਆਪਣੀ ਔਰਤ ਤੇ ਸ਼ੱਕ ਕਰਦਾ ਹੈ, ਸਮਝ ਲਓ ਇਹ ਸਭ ਤੋਂ ਵੱਡਾ ਦੁੱਖ ਹੈ ਔਰਤ ਵਾਸਤੇ। ਜੇ ਕਿਧਰੇ ਪਤੀ ਦੇ ਮਨ ਵਿੱਚ ਸ਼ੱਕ ਬਹਿ ਗਿਆ ਨਾ, ਤੇ ਔਰਤ ਦੀ ਜ਼ਿੰਦਗੀ ਬੜੀ ਔਖੀ ਹੈ ਸੰਗਤ ਜੀ। ਇਹ ਭਾਈ ਸਾਹਿਬ ਨੇ ਬੜੀ ਸੋਹਣੀ ਉਦਾਹਰਨ ਦਿੱਤੀ ਹੈ। ਕਹਿੰਦੇ ਜਿਹੜੀ ਤਾਰਾ ਰਾਣੀ ਹੈ ਬੜੀ ਸੁਨੱਖੀ, ਸੂਰਤ ਔਰ ਸੀਰਤ ਕਰਕੇ ਬੜੀ ਕਿਰਪਾ ਹੈ। ਚਿਹਰੇ ਤੇ ਵੀ ਬੜੀ ਰੌਣਕ ਹੈ, ਹਿਰਦੇ ਤੇ ਵੀ ਬੜੀ ਰੌਣਕ ਹੈ। ਭਾਗਾਂ ਵਾਲੀ ਕਹਿੰਦੇ ਰੱਬ ਦਾ ਬੜਾ ਖਿਆਲ ਰੱਖਦੀ। ਯਾਦ ਰੱਖਣਾ, ਜਿਨ੍ਹਾਂ ਦੇ ਖਿਆਲ ਵਿੱਚ ਰੱਬ ਹੈ ਨਾ ਵਾਹਿਗੁਰੂ, ਰੱਬ ਉਹਨਾਂ ਦਾ ਖਿਆਲ ਰੱਖਦਾ ਹੈ, ਪਰਮਾਤਮਾ ਉਹਨਾਂ ਦਾ ਖਿਆਲ ਰੱਖਦਾ ਹੈ। ਮੇਰੀ ਜ਼ਿੰਦਗੀ ਵਿੱਚ ਬਹੁਤ ਹੱਡ ਬੀਤੀਆਂ ਨੇ। ਮੈਂ ਗੁਰੂ ਦਾ ਇਤਿਹਾਸ ਪੜ੍ਹਿਆ, ਰੱਬੀ ਬਾਣੀ ਪੜ੍ਹੀ ਏ, ਸਤਿਗੁਰ ਦੇ ਬੜੇ ਅਮੋਲਕ ਬਚਨ ਨੇ। ਕਹਿੰਦੇ ਜਿਨ੍ਹਾਂ ਦਾ ਭਰੋਸਾ ਏ, ਸਤਿਗੁਰੂ ਉਹਨਾਂ ਦੀ ਪਿੱਠ ਨਹੀਂ ਲੱਗਣ ਦਿੰਦੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਕਮੀ ਸਾਡੇ ਵਿੱਚ ਹੁੰਦੀ ਏ, ਸਤਿਗੁਰੂ ਵਿੱਚ ਕਮੀ ਨਹੀਂ ਹੈਗੀ। ਆ ਸੁਣਿਓ ਭਾਈ ਸਾਹਿਬ ਕੀ ਕਹਿੰਦੇ ਨੇ।
ਸਾਧ ਸੰਗਤ ਮਿਲ ਗਾਵੰਦੇ, ਰਾਤੀ ਜਾਏ ਸੁਣੈ ਗੁਰਬਾਣੀ।
ਇਹ ਰਾਤ ਨੂੰ ਚੋਰੀ ਉੱਠ ਕੇ ਰਾਜਾ ਸੌਂ ਜਾਂਦਾ ਸੀ, ਇਹ ਅੰਮ੍ਰਿਤ ਵੇਲੇ ਬਾਰਾਂ ਵਜੇ ਉੱਠਦੀ ਸੀ, ਇਸ਼ਨਾਨ ਕਰਦੀ ਸੀ ਚੋਰੀ ਉੱਠ ਕੇ, ਵੀ ਜੇ ਇਹਨੂੰ ਕਵਾਂਗੇ ਤੇ ਇਹਨੇ ਮੈਨੂੰ ਜਾਣ ਨਹੀਂ ਦੇਣਾ ਹੈ। ਚੋਰੀ ਉੱਠ ਕੇ। ਹੁਣ ਤੁਸੀਂ ਦਿਲ ਤੇ ਲਾ ਕੇ ਵੇਖਿਓ ਕਿ ਕੀ ਗੱਲ ਬੰਦੇ ਦੀ ਰਾਤੀ ਅੱਖ ਨਹੀਂ ਖੁੱਲਦੀ ਹੈਗੀ। ਜਿਵੇਂ ਚੋਰੀ ਉੱਠਦੀ ਦਿਲ ਚਾਹੀਦਾ, ਅਗਲਾ ਸਵਾਲ ਖੜਾ ਕਰ ਸਕਦਾ ਸੀ, ਰਾਜਾ ਸੀ, ਮਰਵਾ ਸਕਦਾ ਸੀ, ਰਾਣੀ ਕਿੱਦਾਂ ਉੱਠ ਕੇ ਜਾਂਦੀ ਹੋਣੀ? ਭਰੋਸਾ ਸੀ ਅਕਾਲ ਪੁਰਖ ਵਾਹਿਗੁਰੂ ਤੇ, ਦਾਤਾ ਤੇਰੀਆਂ ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਚਪਾਵੈ।
ਚਪਾਵੈ।
ਇਹ ਭਰੋਸਾ ਕਰਕੇ ਉੱਠਦੀ ਸੀ ਤੇ ਭਰੋਸਾ ਵਾਹਿਗੁਰੂ ਜੀ ਤੇ ਕਰਕੇ ਰਾਜੇ ਨੂੰ ਛੱਡ ਕੇ ਜਾਂਦੀ ਸੀ। ਦੇਖੋ, ਇਹਦੀ ਸੋਚ ਵਿੱਚ ਗਲਤ ਗਲਤ ਨਹੀਂ ਸੀ, ਭਾਵ ਕਿ ਪਾਪ ਨਹੀਂ ਸੀ, ਰੱਬ ਦਾ ਨਾਮ ਸੀ। ਇਹਦੀ ਥੋਟ ਚੰਗੀ ਸੀ, ਇਹਦੀ ਸੋਚ ਚੰਗੀ ਸੀ। ਮਹਾਰਾਜ ਕਹਿੰਦੇ ਜਿਨ੍ਹਾਂ ਦੀ ਨੀਅਤ ਚੰਗੀ ਹੁੰਦੀ ਨਾ, ਰੱਬ ਉਹਨਾਂ ਦੇ ਨਾਲ ਨਾਲ ਹੀ ਤੁਰੀ ਜਾਂਦਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਰਾਤ ਨੂੰ ਕਹਿੰਦੇ ਅੰਮ੍ਰਿਤ ਵੇਲੇ ਉੱਠਣਾ, ਬਾਰਾਂ ਵਜੇ ਇਸ਼ਨਾਨ ਕਰਨਾ ਤੇ ਗੁਰਬਾਣੀ ਦਾ ਕੀਰਤਨ ਕੋਲ ਹੁੰਦਾ ਸੀਗਾ। ਬਿਲਕੁਲ ਮਹਾਂਪੁਰਖ ਉੱਥੇ ਰਾਤ ਨੂੰ ਜਾਪ ਕਰਾਉਂਦੇ ਸੀ, ਰੱਬੀ ਬਾਣੀ ਦਾ ਜਾਪ ਕਰਵਾਉਂਦੇ ਸੀ ਤੇ ਕਹਿੰਦੇ ਤਾਰਾ ਰਾਣੀ ਨੇ ਜਾ ਕੇ ਸੰਗਤ ਕਰਨੀ। ਹਾਂਜੀ।
ਪਿੱਛੇ ਰਾਜਾ ਜਾਗਿਆ, ਅੱਧੀ ਰਾਤ ਨਿਖੰਡ ਬਿਹਾਣੀ।
ਅੱਜ ਪੇਪਰ ਪੈ ਗਿਆ, ਰਾਜੇ ਦੀ ਅੱਖ ਖੁੱਲ ਗਈ ਸੰਗਤ ਜੀ। ਉਹਨੇ ਸੇਜਾ ਤੇ ਹੱਥ ਮਾਰਿਆ, ਕਹਿੰਦਾ ਘਰ ਵਾਲੀ ਕਿੱਥੇ, ਮੇਰੀ ਰਾਣੀ ਕਿੱਥੇ? ਹੁਣ ਬਿਸਤਰ ਇੱਕ ਸੀਗਾ, ਹੱਥ ਮਾਰਿਆ, ਕਹਿੰਦਾ ਉਹਨੇ ਸੋਚਿਆ ਸ਼ਾਇਦ ਕਿਧਰੇ ਬਾਹਰ ਕੋਈ ਕਿਰਿਆ ਕਰਨ ਵਾਸਤੇ ਗਈ ਹੋਵੇ। ਵੇਟ ਕੀਤੀ, ਇੰਤਜ਼ਾਰ ਕੀਤਾ, ਨਹੀਂ ਆਈ। ਕਹਿੰਦੇ ਫਿਰ ਉੱਠ ਕੇ ਉਹਨੇ ਜਿਹੜੇ ਲਾਗੇ ਲਾਗੇ ਦੋ ਤਿੰਨ ਕਮਰੇ ਸੀ, ਸਾਰੀ ਜਗ੍ਹਾ ਵੇਖਿਆ, ਰਾਣੀ ਨਹੀਂ ਹੈਗੀ। ਉਹਨੂੰ ਸ਼ੱਕ ਪੈ ਗਿਆ। ਭਾਈ ਸਾਹਿਬ ਕੀ ਕਹਿੰਦੇ ਨੇ?
ਰਾਣੀ ਦਿਸ ਨਾ ਆਵਈ, ਮਨ ਵਿੱਚ ਵਰਤ ਗਈ ਹੈ ਰਾਣੀ।
ਇੱਕਦਮ ਹੈਰਾਨ ਹੋ ਗਿਆ ਰਾਜਾ, ਗੁੱਸਾ ਚੜ ਗਿਆ, ਹੋ ਕੀ ਰਿਹਾ ਹੈ, ਮੇਰੀ ਰਾਣੀ ਗਈ ਕਿੱਥੇ? ਗਲਤ ਤੇ ਨਹੀਂ ਹੋ ਗਈ, ਕਿਸੇ ਗਲਤ ਪਾਸੇ ਤੇ ਨਹੀਂ ਚਲੀ ਗਈ? ਕਹਿੰਦੇ ਹੈਰਾਨ ਪਰੇਸ਼ਾਨ ਹੋ ਗਿਆ ਰਾਜਾ। ਅੱਗੇ ਭਾਈ ਸਾਹਿਬ ਕਹਿੰਦੇ ਨੇ,
ਹੋਰਤ ਰਾਤੀ ਉੱਠ ਕੇ ਚੱਲਿਆ ਪਿੱਛੈ ਤਰਲ ਜੁਆਣੀ।
ਕਈ ਤਰ੍ਹਾਂ ਦੇ ਮਨ ਵਿੱਚ ਫੁਰਨੇ ਉੱਠੇ ਨੇ, ਪਰ ਸਾਧ ਸੰਗਤ ਚੁੱਪ ਹੋ ਗਿਆ। ਸਮਝਦਾਰ ਬੰਦਾ ਗੁੱਸੇ ਵਿੱਚ ਨਹੀਂ ਆਉਂਦਾ। ਕੋਈ ਵੀ ਘਰ 'ਚ ਘਟਨਾ ਵਾਪਰਦੀ ਹੈ ਨਾ, ਇੱਕਦਮ ਗੁੱਸੇ ਵਿੱਚ ਨਹੀਂ ਆਉਣਾ, ਥੋੜਾ ਦਿਮਾਗ ਠੰਡਾ ਰੱਖਣਾ ਹੈ। ਜਿੰਨਾ ਠੰਡਕ ਰੱਖੀ ਹੈ ਨਾ, ਉਹ ਸੰਸਾਰ ਵਿੱਚ ਆਪਣੀ ਬਾਜੀ ਜਿੱਤ ਗਏ ਨੇ। ਜਿਹੜੇ ਇੱਕਦਮ ਭਭਾਕਾ ਮਾਰ ਕੇ ਗੁੱਸੇ ਵਿੱਚ ਆ ਗਏ, ਉਹ ਹਾਰ ਗਏ, ਉਹਦੀ ਕਦੇ ਜਿੱਤ ਨਹੀਂ ਆਉਂਦੀ। ਇਹ ਜਿਹੜੇ ਰਾਜੇ ਲੋਕ ਹੁੰਦੇ ਨੇ, ਇਹਨਾਂ ਇਹਨਾਂ ਵਿੱਚ ਬਰਦਾਸ਼ਤ ਦਾ ਮਾਦਾ ਬੜਾ ਹੁੰਦਾ ਸੰਗਤ ਜੀ। ਇਹ ਚੁੱਪ ਕਰ ਜਾਂਦੇ ਨੇ। ਇਹਨੇ ਠੰਡਕ ਰੱਖੀ, ਚੁੱਪ ਕਰ ਗਿਆ ਵੀ ਕੋਈ ਗੱਲ ਨਹੀਂ, ਇੰਤਜ਼ਾਰ ਕਰਦੇ ਆਂ, ਵੇਖਦੇ ਆਂ ਰਾਣੀ ਕਿੱਥੇ ਗਈ ਸੀ, ਕੀ ਕਰਦੀ ਏ। ਕਿਉਂਕਿ ਹੁਣ ਜੇ ਹੁਣ ਮੈਂ ਇਹਨੂੰ ਫੜਾਂਗਾ ਕਿਸੇ ਥਾਂ ਤੇ ਜਾ ਕੇ, ਮੇਰੇ ਕੋਲ ਕੋਈ ਸਬੂਤ ਤੇ ਹੈ ਨਹੀਂ, ਤੇ ਫਿਰ ਮੈਂ ਝੂਠਾ ਪਾਇਆ ਜਾਵਾਂਗਾ। ਕਹਿੰਦੇ ਅੱਜ ਰਾਜਾ ਚੁੱਪ ਕਰਕੇ ਸੌਂ ਗਿਆ। ਭਾਈ ਸਾਹਿਬ ਜੀ ਕਹਿੰਦੇ ਨੇ, ਹਾਂਜੀ,
ਰਾਣੀ ਬਹੁਤੀ ਸੰਗਤੀ, ਰਾਜੇ ਖੜੀ ਖੜਾਓ ਨਿਸ਼ਾਨੀ।
ਅਗਲੇ ਰਾਤ ਫਿਰ ਰਾਜਾ ਸੌਂ ਗਿਆ, ਇੱਕ ਪਖੰਡ ਜਿਹਾ ਕਰਦਾ ਪਿਆ। ਰਾਣੀ ਨੇ ਸੋਚਿਆ ਮੇਰਾ ਰਾਜਾ ਸੌਂ ਗਿਆ, ਮੇਰਾ ਘਰ ਵਾਲਾ ਸੌਂ ਗਿਆ। ਉਹਨੇ ਜਿਵੇਂ ਬਿਸਤਰ ਛੱਡਿਆ, ਕਹਿੰਦੇ ਰਾਜੇ ਨੂੰ ਪਤਾ ਲੱਗ ਗਿਆ ਇਹ ਉੱਠ ਪਈ ਏ। ਕਹਿੰਦੇ ਚੁੱਪ ਚਾਪ ਸੇਵਾਦਾਰਾਂ ਨੂੰ ਕਹਿੰਦਾ ਕੁਝ ਨਾ ਬੋਲਿਓ। ਰਾਣੀ ਅੱਗੇ ਅੱਗੇ ਵੇ ਤੇ ਰਾਜਾ ਪਿੱਛੇ ਪਿੱਛੇ ਵੇ, ਪਿੱਛੇ ਪਿੱਛੇ। ਰਾਣੀ ਨੇ ਆਪਣੀ ਖੜਾਵਾਂ ਉਤਾਰੀਆਂ, ਹੀਰਿਆਂ ਨਾਲ ਜੜੀਆਂ ਜੁੱਤੀਆਂ ਸੀ ਰਾਣੀ ਦੀਆਂ, ਹੀਰਿਆਂ ਦੇ ਨਾਲ ਜੜੀਆਂ, ਬਹੁਤ ਮਹਿੰਗੀਆਂ। ਰਾਣੀ ਜਾ ਕੇ ਸਤ ਸੰਗਤ ਕਰਨ ਲੱਗ ਪਈ ਤੇ ਰਾਜਾ ਇੱਕ ਖੜਾਮ ਚੁੱਕ ਲਿਆ, ਇੱਕ ਖੜਾਮ ਚੁੱਕ ਲਿਆ ਵੀ ਜਦੋਂ ਰਾਣੀ ਆਵੇਗੀ ਨਾ ਤੇ ਮੈਂ ਇਹਨੂੰ ਪੁੱਛਾਂਗਾ ਤੇਰੀ ਖੜਾਮ ਕਿੱਥੇ ਵੇ। ਇਹਨੂੰ ਜਵਾਬ ਦੇਣਾ ਔਖਾ ਹੋ ਜਾਣਾ ਵੀ ਉਦਾਂ ਤੇ ਕੋਈ ਪ੍ਰੂਫ ਹੈ ਨਹੀਂ, ਇਹ ਮੁੱਕਰ ਜਾਵੇਗੀ, ਇਹ ਝੂਠ ਬੋਲ ਦੇਵੇਗੀ। ਮੈਂ ਇਹਦੀ ਖੜਾਮ ਲੁਕੋ ਲੈਣਾ, ਫੇਰ ਇਹਨੂੰ ਪੁੱਛਾਂਗਾ ਤੂੰ ਕਿੱਥੇ ਜਾਂਦੀ ਸੀ, ਤੂੰ ਝੂਠ ਕਿਉਂ ਬੋਲੇ।
ਕਹਿੰਦੇ ਅੱਜ ਇੱਕ ਖੜਾਮ ਚੁੱਕ ਕੇ ਲੈ ਆਇਆ, ਲੁਕੋ ਦਿੱਤੀ। ਤੇ ਰਾਣੀ ਜਦੋਂ ਸਤ ਸੰਗਤ ਦੀ ਸਮਾਪਤੀ ਹੋਈ ਨਾ ਸੰਗਤ ਜੀ, ਸਾਰਿਆਂ ਨੂੰ ਫਤਿਹ ਦੀ ਸਾਂਝ ਕਰਕੇ ਵਾਪਸ ਮੁੜਨ ਲੱਗੀ, ਪੈਰਾਂ ਵਿੱਚ ਜੂੜਾ ਪਾਉਣ ਲੱਗੀ ਤੇ ਖੜਾਮ ਇੱਕ ਸੀ। ਰਾਣੀ ਡਰ ਗਈ ਵੀ ਰਾਣੇ ਨੇ, ਰਾਜੇ ਨੇ ਮੈਨੂੰ ਦਿੱਤੀ ਹੋਈ ਏ, ਰੋਜ਼ ਵੇਖਦਾ, ਤੇ ਹੁਣ ਮੈਂ ਕੀ ਜਵਾਬ ਦੇਵਾਂਗੀ ਉਹਨੂੰ? ਤੇ ਉਹਨੇ ਮਹਾਂਪੁਰਖਾਂ ਨੂੰ ਕਿਹਾ, ਸਾਰੀ ਸੰਗਤ ਨੂੰ ਕਿਹਾ, ਸੰਗਤ ਜੀ ਮੇਰੀ ਖੜਾਮ ਗੁੰਮ ਹੋ ਗਈ। ਤੇ ਜੇ ਇਹ ਉਹਨੂੰ ਖੜਾਮ ਜੁੱਤੀ ਕੋਈ ਆਮ ਨਹੀਂ ਸੀ ਨਾ, ਉਹ ਕੋਈ ਕਾਰੀਗਰ ਉਹਨੂੰ ਬਣਾ ਵੀ ਨਹੀਂ ਸਕਦਾ ਸੀ, ਇਹੋ ਜਿਹੀ ਉਹਦੀ ਬਣਾਵਟ ਸੀ ਸੰਗਤ ਜੀ, ਇੰਨੀ ਮਹਿੰਗੀ ਸੀ। ਕਹਿੰਦੇ ਸੰਗਤ ਜੀ ਮੇਰੀ ਖੜਾਮ ਗੁੰਮ ਹੋ ਗਈ ਤੇ ਰਾਜੇ ਨੇ ਤੇ ਮੈਨੂੰ ਛੱਡਣਾ ਨਹੀਂ। ਤੇ ਮਹਾਂਪੁਰਸ਼ ਕਹਿਣਗੇ ਧੀਏ ਘਬਰਾਈ ਦਾ ਨਹੀਂ ਹੁੰਦਾ, ਆਜੋ ਆਪਾਂ ਅਰਦਾਸ ਕਰਦੇ ਹਾਂ। ਅਰਦਾਸ ਹੋਈ, ਭਾਈ ਸਾਹਿਬ ਜੀ ਕਹਿੰਦੇ ਨੇ
ਸਾਧ ਸੰਗਤ ਆਰਾਧਿਆ, ਜੋੜੀ ਜੁੜੀ ਖੜਾਓ ਪੁਰਾਣੀ।
ਪੂਰੀ ਵਾਰ ਪੜ੍ਹਦਾ।
ਰਾਜੇ ਡਿਠਾ ਚਲਤ ਇਹ, ਇਹ ਖੜਾਬ ਹੈ ਚੋਜ ਬਿਡਾਣੀ। ਸਾਧ ਸੰਗਤ ਵਿਟੋਂ ਕੁਰਬਾਨੀ।
ਸਾਧ ਸੰਗਤ ਵਿਟੋਂ ਕੁਰਬਾਨੀ। ਕਹਿੰਦੇ ਸੰਗਤ ਨੇ ਅਰਦਾਸ ਕੀਤੀ, ਮਹਾਰਾਜ ਜੀ ਤੁਹਾਡੇ ਚਰਨਾਂ ਵਿੱਚ ਸੰਗਤ ਕਰਨ ਆਂਦੀ ਏ ਰਾਣੀ, ਇਹਦੀ ਖੜਾਮ ਕਿਸੇ ਨੇ ਚੁੱਕ ਲਈ, ਖੜਾਮ ਚਾਹੀਦੀ। ਕਹਿੰਦੇ ਅਰਦਾਸ ਦੀ ਸਮਾਪਤੀ ਹੋਈ ਤੇ ਜਿੱਥੇ ਖੜਾਮ ਇੱਕ ਸੀ ਉੱਥੇ ਦੋ ਹੋ ਗਈਆਂ। ਭਾਈ ਸਾਹਿਬ ਜੀ ਕਹਿੰਦੇ ਤਾਰਾ ਰਾਣੀ ਨੇ ਉਹ ਖੜਾਮ ਪਾਈ, ਘਰ ਗਈ ਤੇ ਰਾਜਾ ਕਹਿੰਦਾ ਸੀ ਜਦੋਂ ਆਵੇਗੀ ਫਿਰ ਮੈਂ ਵੇਖਾਂਗਾ, ਜਦੋਂ ਰਾਣੀ ਆਵੇਗੀ ਤੇ ਫਿਰ ਮੈਂ ਵੇਖਾਂਗਾ। ਕਹਿੰਦੇ ਜਿਵੇਂ ਰਾਣੀ ਆਈ ਤੇ ਖੜਾਵਾਂ ਉਹਨੇ ਦੋਨੋਂ ਪਾਈਆਂ ਹੋਈਆਂ ਸੀ। ਰਾਜਾ ਸੋਚੀ ਪੈ ਗਿਆ ਵੀ ਉਹਨੇ ਜਾ ਕੇ ਵੇਖੀ ਖੜਾਮ ਰਾਣੀ ਰਾਣੀ ਦੀ, ਉਹ ਵੀ ਪਈ ਸੀ ਉੱਥੇ। ਕਹਿੰਦਾ ਰਾਣੀ ਇਹ ਕੋਤਕ ਕੀ, ਇਹ ਭਾਣਾ ਕੀ, ਇਹ ਰਜਾ ਰਜਾ ਕੀ ਏ, ਇਹ ਮਾਜਰਾ ਕੀ ਏ? ਤੇ ਰਾਣੀ ਨੇ ਜਵਾਬ ਦਿੱਤਾ, ਕਹਿੰਦੇ ਰਾਜਿਆ ਮੈਂ ਰੋਜ਼ ਰਾਤੀ ਉੱਠ ਕੇ ਨਾ ਗੁਰਬਾਣੀ ਪੜ੍ਹਦੀ ਹਾਂ, ਰੋਜ਼ ਰਾਤੀ ਉੱਠ ਕੇ ਮੈਂ ਧਰਮਸ਼ਾਲਾ ਵਿੱਚ ਜਾ ਕੇ ਸਤਸੰਗਤ ਕਰਦੀ ਹਾਂ। ਮੈਂ ਤੈਨੂੰ ਇਸ ਕਰਕੇ ਨੇ ਕਹਿੰਦੀ ਤੇਰੀ ਸੋਚ ਵਾਸਨਾ ਨਾਲ ਭਰੀ ਪਈ, ਤੈਨੂੰ ਪ੍ਰਮਾਤਮਾ ਦੇ ਨਾਮ ਦਾ ਬਿਲਕੁਲ ਵੀ ਭਉ ਨਹੀਂ ਹੈਗਾ, ਖਿੱਚ ਨਹੀਂ ਹੈਗੀ। ਮੈਂ ਜਾਣੀ ਆ, ਆ ਦੇਖ ਲੈ, ਤੂੰ ਭਾਵੇਂ ਖੜਾਮ ਮੇਰੀ ਚੁੱਕ ਲਿਆ ਸੀ ਮੈਨੂੰ ਝੂਠੀ ਕਰਨ ਵਾਸਤੇ, ਪਰ ਸਾਧ ਸੰਗਤ ਨੇ ਮੇਰੀ ਅਰਦਾਸ ਕੀਤੀ, ਮੇਰੀ ਦੂਜੀ ਖੜਾਮ ਫੇਰ ਖੜੀ ਕਰ ਦਿੱਤੀ। ਮੈਂ ਰਾਜਾ ਤੈਨੂੰ ਇੱਕ ਗੱਲ ਕਹਿਣੀ ਚਾਹਨੀ ਹੈ, ਖੜਾਮ ਦੀ ਗੱਲ ਨਹੀਂ, ਸਾਧ ਸੰਗਤ ਦੀ ਜਿੱਥੇ ਅਰਦਾਸ ਹੋ ਜਾਵੇ ਨਾ, ਗੁਰੂ ਦੀ ਸੰਗਤ ਅਰਦਾਸ ਕਰ ਦਵੇ, ਜਨਮਾਂ ਜਨਮਾਂ ਦੇ ਵਿਛੜਿਆਂ ਦਾ ਮਿਲਾਪ ਹੋ ਜਾਂਦਾ ਹੈ।
ਸਤਿ ਸ੍ਰੀ ਅਕਾਲ।
ਜਿਸ ਚੀਜ਼ ਦੀ ਬੰਦਿਆ ਤੂੰ ਆਸ ਛੱਡੀ ਹੋਈ ਹੈ ਨਾ, ਤੂੰ ਸਤਿਗੁਰੂ ਜੀ ਦੀ ਸੰਗਤ ਕਰਕੇ ਵੇਖ, ਸਤਿਗੁਰ ਤੇਰੀ ਝੋਲੀ ਵਿੱਚ ਉਹ ਵੀ ਦਾਤ ਪਾ ਦੇਣਗੇ।